ਮਹਾਰਾਜ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਹੈ, ਇਹ ਇਹਨਾਂ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਇਕਲੌਤੇ ਬੇਟੇ ਗੁਰੂ ਹਰਗੋਬਿੰਦ ਜੀ ਮਹਾਰਾਜ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਇਹ ਨਾ ਇਹ ਪੰਜ ਗੁਰੂ ਤੱਕ ਬਿਲਕੁਲ ਅਹ, ਪ੍ਰੇਮ ਤੇ ਕਦੇ ਉਹਨਾਂ ਨੇ ਕੋਈ ਹਥਿਆਰ ਨਹੀਂ ਚੱਕਿਆ ਹਮੇਸ਼ਾ ਨਾ। ਤੇ ਇਹ ਤਾਂ ਫਿਰ ਸ਼ਸਤਰ ਇਹਨਾਂ ਨੂੰ ਇਹ ਲੱਗਿਆ ਵੀ ਉਹਨੇ ਜ਼ਿਆਦਾ ਜ਼ੁਲਮ ਹੋ ਰਿਹਾ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ, ਤੇ ਫਿਰ ਇਹਨਾਂ ਨੇ ਜ਼ੁਲਮ, ਉਹ ਸਿਰਫ ਗਿਆਰਾਂ ਸਾਲ ਦੇ ਸੀ ਇਹਨਾਂ ਨੂੰ ਜਦੋਂ ਗੱਦੀ ਮਿਲੀ।
ਜੀ, ਉਹ ਸ਼ਬਦ ਇੱਕ ਹੈਗਾ ਨਾ, ਚੱਲੀ ਪੀੜ੍ਹੀ ਸੋਢੀਆਂ, ਇਹਨਾਂ ਦਾ ਸ਼ਬਦ ਹੈਗਾ ਚੱਲੀ ਪੀੜ੍ਹੀ ਸੋਢੀਆਂ, ਇਹ ਪੰਜ ਪੀੜ੍ਹੀਆਂ ਜਿਹੜੀਆਂ ਸਨ।
ਹਾਂ, ਗਿਆਰਾਂ ਸਾਲ, ਹਾਂ, ਜਦੋਂ ਗਿਆਰਾਂ ਸਾਲ ਦੇ ਸੀ ਜਦੋਂ ਇਹਨਾਂ ਨੂੰ ਆਪਦੇ ਇਹ ਗੱਦੀ ਸੰਭਾਲਣੀ ਪਈ, ਜਦੋਂ ਗੁਰੂ ਅਰਜਨ ਦੇਵ ਜੀ ਚਲੇ ਗਏ ਸੀ ਤੇ ਗਿਆਰਾਂ ਸਾਲ ਦੀ ਉਮਰ, ਫਿਰ ਇਹਨਾਂ ਨੇ ਇਹ ਬਹੁਤ ਸੁੰਦਰ ਸੀ, ਬਹੁਤ ਟਾਲ, ਬੜੇ ਮਤਲਬ ਕਿ ਬੜੇ ਹੈਂਡਸਮ ਸੀ, ਔਰ ਇਹਨਾਂ ਨੇ ਆਪਦੀ ਫਿਰ ਸ਼ਸਤਰ ਵਿੱਦਿਆ ਸਾਰਿਆਂ ਨੂੰ ਸਿਖਾਉਣੀ ਸ਼ੁਰੂ ਕੀਤੀ, ਆਪਦੀ ਫੌਜ ਬਣਾਈ। ਇਹਨਾਂ ਬਹੁਤ ਸੀ, ਲੇਕਿਨ ਸਿਰਫ ਆਪ ਨੂੰ ਡਿਫੈਂਡ ਕਰਨ ਵਾਸਤੇ, ਆਪ ਨੂੰ ਬਚਾਉਣ ਲਈ, ਇਹ ਨਹੀਂ ਕਿ ਕਿਸੇ ਉੱਤੇ ਹਮਲਾ ਕਰਕੇ ਵੀ ਕਿਸੇ ਤੋਂ ਕਬਜ਼ਾ ਕਰ ਲਿਆ, ਉਸ ਤਰ੍ਹਾਂ ਦੇ ਨਹੀਂ। ਇਹਨਾਂ ਨੇ ਹਮੇਸ਼ਾ ਇੱਕ ਵੀ ਫਾਈਟ, ਲੜਾਈਆਂ ਬਹੁਤ ਲੜੀਆਂ, ਲੇਕਿਨ ਇੱਕ ਵੀ ਇਸ ਤਰ੍ਹਾਂ ਨਹੀਂ ਲੜੀ ਵੀ ਜ਼ੁਲਮ ਕਰਨ ਵਾਸਤੇ ਨਹੀਂ, ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਨਾ, ਉਸ ਕਰਕੇ ਵੀ ਅਸੀਂ ਅਸੀਂ ਉਹਦਾ ਸਾਹਮਣਾ ਕਰਨਾ ਸੀ, ਜ਼ੁਲਮ ਦਾ ਸਾਹਮਣਾ ਕਰਨ ਵਾਸਤੇ ਇਹਨਾਂ ਨੇ ਲੜਾਈਆਂ ਲੜੀਆਂ ਨੇ। ਤੁਹਾਨੂੰ ਪਤਾ ਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ। ਤੇ ਇਹ ਇਹਨਾਂ ਕੋਲ ਬਾਈ ਸੌ ਮਤਲਬ ਸੀਗੇ ਘੋੜ ਘੋੜਸਵਾਰ ਤੇ ਹਾਥੀ ਦੇ ਤੇ ਵੈਸੇ ਪੈਦਲ ਸਨ, ਬੜੇ ਸੀਗੇ ਇਹਨਾਂ ਕੋਲ, ਲੇਕਿਨ ਇਹਨਾਂ ਨੇ ਕਦੇ ਕਿਸੇ ਦੇ ਤਸ਼ੱਦਦ ਨਹੀਂ ਕੀਤੀ, ਕਿਸੇ ਦੇ ਉੱਤੇ ਜ਼ਿਆਦਤੀ ਨਹੀਂ ਕੀਤੀ, ਸਿਰਫ ਮੁਗਲਾਂ ਦੇ ਨਾਲ ਲੜਨ ਵਾਸਤੇ, ਉਹਨਾਂ ਨੂੰ ਆਪਦੇ ਆਪ ਨੂੰ ਬਚਾਉਣ ਵਾਸਤੇ ਇਹਨਾਂ ਨੇ ਕੀਤਾ ਸੀ। ਤੇ ਇਹਨਾਂ ਦੇ ਪੰਜ ਬੇਟੇ ਤੇ ਇੱਕ ਬੇਟੀ ਦੱਸੀ, ਇਹ ਤਿੰਨ ਜਿਹੜੀਆਂ ਵਾਈਫਸ ਨੇ ਉਹਨਾਂ ਦੇ ਵਿੱਚੋਂ ਇੱਕ ਮਾਤਾ ਨਾਨਕੀ, ਉਹਨਾਂ ਦਾ ਨਾਮ ਨਾਨਕੀ ਜੀ ਵੀ ਸੀ, ਤੁਹਾਨੂੰ ਪਤਾ ਹੈ। ਜਿਹੜੀ ਇਹਨਾਂ ਦੇ ਇੱਕ ਮੋਹਨ ਦੇਵੀ ਜੀ ਹੈ, ਇੱਕ ਮਾਤਾ ਨਾਨਕੀ ਜੀ ਹੈ ਤੇ ਇੱਕ ਮਾਤਾ ਅਹ ਇੱਕ ਮਾਤਾ ਦਮੋਦਰੀ ਜੀ, ਇਹਨਾਂ ਦਾ ਜਿਹੜੇ ਤਿੰਨ ਵਾਈਫਸ ਦੇ ਵਿੱਚੋਂ, ਠੀਕ ਹੈ। ਤੇ ਉਹ ਇਹਨਾਂ ਨੇ ਮਤਲਬ ਇੱਕ ਵਾਰੀ ਕੀ ਹੋਇਆ, ਇਹ ਜਪਜੀ ਸਾਹਿਬ ਦਾ ਬੜਾ ਮਤਲਬ ਦੇਖੋ, ਇਹ ਵਾਰੀਅਰ ਵੀ ਤੇ ਸੇਂਟ ਵੀ, ਇਹ ਸੰਤ ਸਿਪਾਹੀ ਜਿਵੇਂ ਹੁੰਦੇ ਨੇ, ਇਹ ਉਸ ਤਰ੍ਹਾਂ ਗੁਰੂ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਤਰ੍ਹਾਂ ਸਨ। ਇੱਕ ਵਾਰੀ ਬੜਾ ਹੀ ਸੁੰਦਰ ਇੱਕ ਇੱਕ ਪ੍ਰਸੰਗ ਆਉਂਦਾ ਹੈ ਵੀ ਇਹਨਾਂ ਨੇ ਜਪਜੀ ਸਾਹਿਬ ਨੂੰ ਬੜਾ ਮਤਲਬ ਕਿ ਬੜਾ ਪਿਆਰ ਨਾਲ ਪੜ੍ਹਦੇ ਸੀ। ਇੱਕ ਵਾਰੀ ਇਹਨਾਂ ਨੇ ਨਾ ਸਾਰੇ ਸਾਰੀ ਸੰਗਤ ਨੂੰ ਕਿਹਾ ਸੀ ਜਪਜੀ ਸਾਹਿਬ ਪੜ੍ਹਿਆ ਕਰੋ। ਇੱਕ ਵਾਰੀ ਇਹਨਾਂ ਨੇ ਕਿਹਾ ਵੀ ਕੰਪੀਟੀਸ਼ਨ ਹੋਏਗਾ ਜਪਜੀ ਸਾਹਿਬ ਦਾ, ਤੁਸੀਂ ਸਾਰੇ ਜਣੇ ਆਓ, ਜਿਹੜੇ ਜਿਹੜੇ ਪੜ੍ਹਦੇ ਨੇ ਸੁੰਦਰ ਤਰੀਕਾ ਪੜ੍ਹੋ। ਇੱਕ ਸੱਜਣ ਨੇ ਨਾ ਬੜਾ ਹੀ ਸੁੰਦਰ, ਐਨੀ ਸੁੰਦਰ ਪੜ੍ਹਿਆ ਜਪਜੀ ਸਾਹਿਬ ਨਾ, ਉਹ ਲੱਗਿਆ ਵੀ ਜਿਵੇਂ ਪੁਕਾਰ ਕਰ ਰਿਹਾ ਸੱਚੀ ਮਹਾਰਾਜ ਨੂੰ। ਇਹ ਆਪਦੇ ਸਿੰਘਾਸਨ ਤੋਂ, ਗੁਰੂ ਹਰਗੋਬਿੰਦ ਸਾਹਿਬ ਜੀ ਆਪਦੇ ਸਿੰਘਾਸਨ ਤੋਂ ਉੱਠ ਕੇ ਨਾ ਤੇ ਉਹਦੇ ਵੱਲੇ ਚੱਲੇ, ਉਹਦੇ ਲਈ ਚੱਲੇ, ਤੇ ਉਹ ਬੜਾ ਖੁਸ਼ ਆ ਵੀ ਮੇਰੇ ਤੇ ਬੜਾ ਮਹਾਰਾਜ ਖੁਸ਼ ਹੋਏ ਨੇ ਤੇ ਮੈਨੂੰ ਸ਼ਾਇਦ ਅਹ ਘੋੜਾ ਦੇ ਦੇਣਗੇ, ਮੈਨੂੰ ਇਹ ਸੋਨਾ ਜਿਹੜਾ ਲੋਕੀ ਘੋੜਾ ਦੇ ਕੇ ਗਿਆ ਹੈ ਕੋਈ, ਜਾਂ ਮੈਨੂੰ ਕੋਈ ਸੋਨਾ ਮਿਲ ਜਾਏਗਾ ਤੇ ਮੇਰਾ ਜੀਵਨ ਸਫਲ ਹੋ ਜਾਏਗਾ। ਉਹਦੇ ਦਿਮਾਗ 'ਚ ਇਹ ਆ ਗਿਆ।
ਉਹ ਫਿਰ ਜਦੋਂ ਉੱਠ ਕੇ ਆ ਹੀ ਰਹੇ ਸੀ ਨਾ ਉਹਦੇ ਲਈ, ਫਿਰ ਵਾਪਸ ਆਪਦੇ ਤਖਤ ਤੇ, ਆਪਦੇ ਸਿੰਘਾਸਨ ਤੇ ਵਾਪਸ ਚਲੇ ਗਏ। ਤੇ ਬਾਬਾ ਬੁੱਢਾ ਜੀ ਨੇ ਪੁੱਛਿਆ, ਤੁਹਾਨੂੰ ਪਤਾ ਹੀ ਬਾਬਾ ਬੁੱਢਾ ਜੀ ਨੇ ਛੇ ਗੁਰੂ ਤੱਕ ਉਹਨਾਂ ਤਿਲਕ ਕੀਤਾ, ਛੇ ਗੁਰੂਆਂ ਤੱਕ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਉਹਨਾਂ ਨੇ ਤਿਲਕ ਕੀਤਾ ਜਾਂ ਗੱਦੀ ਤੇ ਬਿਠਾਇਆ ਜਾ। ਬਾਬਾ ਬੁੱਢਾ ਜੀ ਨੇ ਪੁੱਛਿਆ, ਮਹਾਰਾਜ ਮੈਂ ਹੈ ਤਾਂ ਤੁਸੀਂ ਸੰਤ, ਤੁਸੀਂ ਗੁਰੂ ਹੋ, ਮੈਂ ਸੇਵਕ ਹਾਂ, ਲੇਕਿਨ ਮੈਨੂੰ ਇਹ ਸਮਝ ਨਹੀਂ ਲੱਗੀ ਤੁਸੀਂ ਉਹਨਾਂ ਦੇ ਕੋਲ ਗਏ ਤੇ ਅੱਧੇ ਰਾਹ 'ਚ ਵਾਪਸ ਆ ਗਏ ਕਿ ਨਹੀਂ? ਉਹ ਕਹਿੰਦੇ ਵੀ ਇਹ ਤੁਸੀਂ ਪੁੱਛ ਰਹੇ ਹੋ ਤੇ ਤੁਹਾਨੂੰ ਦੱਸ ਦੇਣਾ ਵੀ ਇਹਨੇ ਇੰਨਾ ਸੁੰਦਰ ਪੜ੍ਹਿਆ ਸੀ ਇਸ ਨੌਜਵਾਨ ਨੇ ਜਪਜੀ ਸਾਹਿਬ ਕਿ ਮੈਨੂੰ ਇਹ ਲੱਗਿਆ ਵੀ ਗੁਰੂ ਨਾਨਕ ਆਪ ਪੜ੍ਹ ਰਹੇ ਨੇ ਜੀ। ਮੈਂ ਇਹਨਾਂ ਕੋਲ ਆਇਆ ਸੀ ਵੀ ਮੈਂ ਹੁਣ ਮੈਂ ਤੋਂ ਇਹ ਗੁਰੂ ਇਹ ਮੈਂ ਖੁਸ਼ ਹੋ ਕੇ ਮੈਂ ਕੀ ਦਿਆਂ, ਇਹ ਸੋਨਾ ਚਾਂਦੀ ਘੋੜੇ ਹਾਥੀ ਇਹ ਤਾਂ ਇਹਦੇ ਸਾਹਮਣੇ ਕੁਛ ਵੀ ਨਹੀਂ, ਜਿਹੜਾ ਇਹਨਾਂ ਨੇ ਇੰਨਾ ਮਤਲਬ ਦਿਲ ਦੀ ਆਤਮਾ ਨਾਲ ਪੜ੍ਹ ਰਹੇ ਨੇ ਗੁਰੂ ਜਪਜੀ ਸਾਹਿਬ, ਤੇ ਮੈਂ ਇਹਨੂੰ ਕੀ ਦਿਆਂ। ਤੇ ਫਿਰ ਮੇਰੇ ਖਿਆਲ ਚ ਆਇਆ ਵੀ ਗੁਰੂ ਨਾਨਕ ਦੀ ਜਿਹੜੀ ਇਹ ਪੜ੍ਹ ਰਹੇ ਨਾ, ਗੁਰੂ ਨਾਨਕ ਦੀ ਗੱਦੀ ਤੋਂ ਜ਼ਿਆਦਾ ਉੱਚੀ ਨਹੀਂ ਕੋਈ ਚੀਜ਼ ਹੈਗੀ ਮੇਰੇ ਕੋਲ, ਮੈਂ ਇਹ ਗੱਦੀ ਇਹਨਾਂ ਨੂੰ ਦੇਣਾ ਵੀ ਮੈਂ ਇਹਨਾਂ ਨੂੰ ਬਿਠਾਣਾ, ਮੈਂ ਆਪ ਉਤਰ ਰਿਹਾ ਸੀ ਤੇ ਇਹਨਾਂ ਨੂੰ ਬਿਠਾਣਾ ਸੀ। ਲੇਕਿਨ ਅੱਧੇ ਰਾਹ 'ਚ ਕਹਿੰਦਾ ਮੈਂ ਦਿਮਾਗ ਜਦੋਂ ਪੜ੍ਹਿਆ ਤੇ ਇਹ ਕਹਿਣ ਲੱਗ ਪਏ ਵੀ ਮੈਨੂੰ ਇਹ ਘੋੜਾ ਮਿਲ ਜਾਏ, ਮੈਨੂੰ ਇਹ ਸੋਨੇ ਮਿਲ ਜਾਣ। ਅੱਜ ਮਹਾਰਾਜ ਇੰਨਾ ਖੁਸ਼ ਹੋਏ ਨੇ, ਸਿੰਘਾਸਨ ਤੋਂ ਉੱਠ ਕੇ ਮੈਨੂੰ ਆਪ ਸ਼ਾਬਾਸ਼ੀ ਦੇਣ ਆਏ ਨੇ ਕਿ ਇਹਨਾਂ ਦੇ ਦਿਮਾਗ ਦੇ 'ਚ ਆ ਗਿਆ। ਤਾਂ ਮੈਂ ਹੁਣ ਕਿਹਾ ਵੀ ਇਹ ਘੋੜਾ ਵੀ ਦੇ ਦਿਓ ਇਹਨੂੰ ਤੇ ਦੋਨਾਂ ਪਾਸੇ ਲੱਦ ਕੇ ਨਾ ਇਹਨੂੰ ਬੋਰਿਆਂ ਤੇ ਸੋਨਾ ਵੀ ਇਹਨੂੰ ਦੇ ਦਿਓ ਤੇ ਤੁਸੀਂ ਇਹ। ਤਾਂ ਮੈਂ ਇਹਨੂੰ ਇਹਨੂੰ ਤਾਂ ਮੈਂ ਗੱਦੀ ਦੇ ਰਿਹਾ ਸੀ, ਲੇਕਿਨ ਜਿਹਨੂੰ ਦੁਨੀਆ ਦੀ ਜਿਹਨੂੰ ਦੁਨੀਆ ਨਾਲ ਪ੍ਰੇਮ ਹੈ, ਦੁਨਿਆਵੀ ਚੀਜ਼ਾਂ ਨਾਲ ਪ੍ਰੇਮ ਹੈ, ਗੁਰੂ ਨਾਨਕ ਦੀ ਗੱਦੀ ਤੇ ਨਹੀਂ ਬੈਠ ਸਕਦਾ ਭਾਈ ਸਾਹਿਬ। ਇਹ ਐਵੇਂ ਨਹੀਂ ਗੁਰੂ ਨਾਨਕ ਦੇਵ ਜੀ ਨੇ ਆਪ ਦੇ ਬੇਟੇ, ਆਪ ਦੇ ਸੁਪੁੱਤਰ, ਆਪ ਦੇ ਸਾਹਿਬਜ਼ਾਦੇ ਬਾਬਾ ਲਖਮੀ ਚੰਦ ਤੇ ਬਾਬਾ ਸ਼੍ਰੀ ਚੰਦ ਨੂੰ ਗੱਦੀ ਨਹੀਂ ਦਿੱਤੀ ਸੀ, ਤੇ ਭਾਈ ਲਹਿਣੇ ਜੀ ਨੂੰ, ਜਿਹਨੂੰ ਬਾਅਦ ਗੁਰੂ ਅੰਗਦ ਦੇਵ ਜੀ ਬਣਾਇਆ ਉਹਨਾਂ ਨੇ, ਉਹਨਾਂ ਨੂੰ ਕਿਉਂ ਦਿੱਤੀ ਗੱਦੀ? ਇੱਥੇ ਤਾਂ ਪੂਰਾ ਸਮਰਪਣ ਤੇ ਪੂਰਾ ਮਤਲਬ ਕਿ ਇਹ ਚਾਹੀਦਾ ਵੀ ਇਹ ਦੁਨਿਆਵੀ ਵਾਲੇ ਮੁਹੱਬਤ, ਦੁਨੀਆ ਦੀ ਚੀਜ਼ਾਂ ਵਾਲੇ, ਦੁਨੀਆ ਵਾਲੇ ਜੇ ਮੁਹੱਬਤ ਨਹੀਂ, ਇੱਕ ਪ੍ਰਭੂ ਦੇ ਨਾਮ ਨਾਲ ਜੁੜੇਗਾ ਉਹ ਹੀ ਗੱਦੀ ਤੇ ਬੈਠ ਸਕਦਾ। ਕਹਿੰਦਾ ਮੈਂ ਫਿਰ ਵਾਪਸ ਆ ਕੇ ਗੱਦੀ ਬੈਠ ਗਿਆ। ਮੈਂ ਕਿਹਾ ਇਹ ਡਿਜ਼ਰਵ ਨਹੀਂ ਕਰਦਾ ਇਹ ਬੰਦਾ, ਜਿਹੜਾ ਇਹ ਡਿਜ਼ਰਵ ਕਰਦਾ ਦੁਨਿਆਵੀ ਚੀਜ਼ਾਂ ਨੂੰ ਦੇ ਦਿਓ, ਜੋੜੋ ਕੋਈ, ਮੈਂ ਫਿਰ ਵੀ ਖੁਸ਼ ਬੜਾ ਇਹਨਾਂ ਤੇ, ਲੇਕਿਨ ਮੈਂ ਤਾਂ ਅੱਜ ਕੁਛ ਹੋਰ ਹੀ ਦੇਣ ਚੱਲਿਆ। ਇਹ ਹੈ, ਇਹ ਜਾਣੀ ਜਾਣ ਅੰਤਰਯਾਮੀ ਹੈ, ਐਵੇਂ ਨਹੀਂ ਬੈਠ ਜਾਂਦੇ ਗੱਦੀਆਂ ਉੱਤੇ। ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਅੱਠ ਸਾਲ ਦੇ, ਮਤਲਬ ਅੱਠ ਸਾਲ ਦੇ ਨਹੀਂ, ਪੰਜ ਸਾਲ ਦੇ ਗੱਦੀ ਤੇ ਬੈਠ ਗਏ ਸੀਗੇ। ਤੇ ਤੁਹਾਨੂੰ ਪਤਾ ਹੀ ਹੈ ਬ੍ਰਾਹਮਣ ਨੇ ਉਹਨਾਂ ਨੂੰ ਵੀ ਕਹਿ ਦਿੱਤਾ ਸੀਗਾ ਕੁਰੂਕਸ਼ੇਤਰ, ਕਿਉਂਕਿ ਹਿਸਟਰੀ ਬਣਨੀ ਸੀ। ਕੁਰੂਕਸ਼ੇਤਰ ਦੇ ਨੇੜੇ ਜਦੋਂ ਰੁਕੇ ਸੀਗੇ ਦਿੱਲੀ ਜਾਣ ਲੱਗਿਆ ਤੇ ਕਹਿੰਦੇ ਵੀ ਤੁਸੀਂ ਨਾਮ ਤਾਂ ਹਰਕ੍ਰਿਸ਼ਨ ਰਖਾ, ਕ੍ਰਿਸ਼ਨ ਤੁਹਾਡੇ ਨਾਮ ਵਿੱਚ ਹੈ, ਤੇ ਕ੍ਰਿਸ਼ਨ ਭਗਵਾਨ ਦੀ ਜਿਹੜੀ ਬਾਣੀ ਹੈਗੀ ਹੈ ਸ਼੍ਰੀ ਗੁਰੂ ਸ਼੍ਰੀਮਦ ਭਗਵਦ ਗੀਤਾ, ਉਹਦੇ ਸ਼ਲੋਕ ਵੀ ਤੁਹਾਨੂੰ ਕੁਝ ਉਹਦਾ ਮਤਲਬ ਵਗੈਰਾ ਵੀ ਪਤਾ। ਕਹਿੰਦਾ ਮੈਂ ਤਾਂ ਮਤਲਬ ਦੱਸ ਹੀ ਸਕਦਾ। ਗੁਰੂ ਹਰਕ੍ਰਿਸ਼ਨ ਜੀ ਕਹਿੰਦੇ ਵੀ ਤੁਸੀਂ ਕੋਈ ਵੀ ਝੱਲੇ ਤੋਂ ਝੱਲਾ ਬੰਦਾ ਲੈ ਆਓ ਸ਼ਹਿਰ ਦਾ, ਪਿੰਡ ਦਾ, ਉਹ ਵੀ ਮਤਲਬ ਕੱਢ ਕੇ ਦਿਖਾ ਦੇਗਾ।
ਉਹਨਾਂ ਦੇ ਉਹਦੇ ਸਿਰ ਤੇ ਸੋਟੀ, ਉਹਨੇ ਸਾਥ ਕੋਈ ਕਮਲਾ ਮੇਰਾ ਗੂੰਗਾ ਬਹਿਰਾ ਲਿਆਂਦਾ ਬੰਦਾ, ਉਹਦੇ ਸਿਰ ਤੇ ਸੋਟੀ ਰੱਖ ਕੇ ਉਹਨੇ ਸਾਰੇ ਸ਼ਲੋਕ ਦਾ। ਇਹ ਇਹ ਜਿਹੜੇ ਗੱਦੀ ਮਿਲਦੀ ਹੈ ਨਾ, ਬੜੀ ਧੁਰ ਤੋਂ ਬੜਾ ਬਹੁਤ ਵੱਡਾ ਜਿਹੜਾ ਕੀਤਾ ਹੁੰਦਾ ਨਾ ਤਪ, ਤਾਂ ਹੀ ਮਿਲਦੀ ਹੈ ਬਈ। ਇਸ ਕਰਕੇ ਇਹ ਨਹੀਂ ਸਾਰੀ ਦੁਨੀਆ ਦੇ ਉੱਤੇ ਮੱਥੇ ਟੇਕੇ ਜਾ ਰਹੇ ਨੇ ਗੁਰੂ ਗ੍ਰੰਥ ਸਾਹਿਬ ਨੂੰ। ਇਹ ਬੜੀ ਬੜੇ ਨਾਲ ਜੁੜੇ, ਰੱਬ ਦੇ ਨਾਲ ਜੁੜੇ ਹੋਏ ਨੇ, ਜਿਹਨਾਂ ਤੱਤੀ ਤਵੀ ਤੇ ਬੈਠ ਕੇ ਵੀ ਇਹਨਾਂ ਦੇ ਪਿਤਾ ਸ਼੍ਰੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਅੱਜ ਆਪਾਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਅੱਜ ਰਾਤ ਨੂੰ ਗੁਰਦੁਆਰੇ ਪ੍ਰੋਗਰਾਮ ਹੈਗਾ, ਜਾ ਰਹੇ ਹਾਂ ਆਪਾਂ। ਸੋ ਉੱਥੇ ਮਤਲਬ ਇਹਨਾਂ ਦਾ ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਕਹਿੰਦੇ ਤੇਰਾ ਭਾਣਾ ਮੀਠਾ ਲਾਗੇ। ਸਮਝ ਗਿਆ, ਮਤਲਬ ਉਹ ਮਹਾਰਾਜ ਦੀ ਰਜ਼ਾ 'ਚ ਰਾਜ਼ੀ ਰਹਿਣ ਵਾਲੇ ਤੇ ਗੁਰੂ ਦੇ ਨਾਲ, ਪ੍ਰਭੂ ਦੇ ਨਾਲ ਜੁੜਨ ਵਾਲੇ ਨਾ ਸਿਰਫ ਉਹੀ ਇਸ ਗੱਦੀ ਤੇ ਬੈਠ ਸਕਦੇ ਨੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੜਾ ਹੀ ਬੜੇ ਹੀ ਸੁੰਦਰ ਤਰੀਕੇ ਨਾਲ ਬੜੀਆਂ ਲੜੀਆਂ ਲੜਾਈਆਂ, ਬੜਾ ਮਤਲਬ ਮੁਗਲਾਂ ਦਾ ਸਾਹਮਣਾ ਕੀਤਾ, ਬੜਾ ਕੀਤਾ। ਜਿਵੇਂ ਉਹਨੇ ਦੱਸਿਆ ਸੀ ਇਹਨਾਂ ਬੰਦੀ ਛੋੜ, ਇਹ ਸਾਰੇ ਉਹ ਮੁਗਲ ਰਾਜਾ ਨੇ ਕਹਿ ਦਿੱਤਾ ਵੀ ਤੁਹਾਨੂੰ ਅਸੀਂ ਛੱਡ ਦੇਣਾ, ਇਹਨਾਂ ਬੰਦੀ ਬਣਾ ਲਿਆ ਸੀਗਾ। ਤੇ ਉਹ ਛੱਡਣ ਵਾਸਤੇ ਉਹ ਕਹਿੰਦੇ ਵੀ ਕਹਿੰਦੇ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਛੱਡੋਗੇ, ਰਾਜਾ ਬਵੰਜਾ ਹੈਗੇ ਨੇ ਰਾਜੇ, ਤੇ ਇਹਨਾਂ ਨੂੰ ਵੀ ਨਾਲ ਛੱਡੋਗੇ ਤੁਹਾਡੇ ਕਿਲੇ ਚੋਂ ਤਾਂ ਅਸੀਂ ਤਾਂ ਮੈਂ ਬਾਹਰ ਜਾਵਾਂਗਾ। ਕਹਿੰਦੇ ਅੱਛਾ ਤੂੰ ਤੇ ਜਿਹੜਾ ਤੇਰਾ ਲੜ ਫੜ ਲਏਗਾ, ਇੱਕ ਦੋ ਜਣੇ ਤੈਨੂੰ ਹੱਥ ਫੜ ਲਏ ਜਿਨ੍ਹਾਂ, ਤੇ ਉਹ ਫਿਰ ਉਹਨਾਂ ਨੇ ਇਸ ਤਰ੍ਹਾਂ ਦਾ ਕੁਰਤਾ ਬਣਵਾਇਆ ਤੇ ਉਹ ਜਿਹਦੇ ਵਿੱਚ ਸਾਰੇ ਉਹ ਉਹ ਬਵੰਜਾ ਉਹਨਾਂ ਨੇ ਉਹ ਲੜੀਆਂ ਬਣਵਾ ਲਈਆਂ, ਉਹਨੂੰ ਪਕੜ ਪਕੜ ਸਾਰੇ ਪਕੜ ਕੇ ਉਹਨਾਂ ਨੂੰ ਤੇ ਬਾਹਰ ਆ ਗਏ ਸੀ। ਇਹ ਤਾਂ ਬੰਦੀ ਛੋੜਿਆਂ ਦਾ ਨਾਂ। ਤੇ ਮੀਰੀ ਪੀਰੀ ਵੀ ਇਸੇ ਕਰਕੇ ਵੀ ਨਾਲ ਦੀ ਨਾਲ ਹੀ ਕਹਿੰਦਾ ਵੀ ਮਹਾਰਾਜ ਨੂੰ ਸ਼ਸਤਰ ਵੀ ਤੇ ਸ਼ਾਸਤਰ ਵੀ ਦੋਨੋਂ ਪਕੜ ਕੇ ਤੇ ਇਹਨਾਂ ਨਾਲ ਮੀਰੀ ਪੀਰੀ ਉੱਥੋਂ ਹੋਇਆ ਇਹਨਾਂ ਨੇ ਵੀ ਸਾਨੂੰ ਨਾ ਕਿਸੇ ਨੂੰ ਅਸੀਂ ਕੋਈ ਕਿਸੇ ਦੇ ਤਸ਼ੱਦਦ ਨਹੀਂ ਕਰਨੀ, ਅਸੀਂ ਆਪ ਦਾ ਜਿਹੜਾ ਜੀਵਨ ਹੈ ਸਿਰਫ ਡਿਫੈਂਡ ਆਪਦੇ ਆਪ ਨੂੰ ਕਰਨਾ ਹੈ, ਅਸਾਂ ਜ਼ੁਲਮ ਨਹੀਂ ਹੁਣ ਸਹਿਣਾ। ਬਹੁਤ ਸਹਿ ਲਿਆ ਮੇਰੇ ਪਿਤਾ ਜੀ ਤੱਕ, ਪੰਜ ਗੁਰੂਆਂ ਤੱਕ, ਜਿਨ੍ਹਾਂ ਜਿਨ੍ਹਾਂ ਨਾਲ ਵੀ ਇਹਨਾਂ ਨੇ ਤਸ਼ੱਦਦ ਕੀਤੀ। ਔਰ ਗੁਰੂ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਹੁਣ ਇਹ ਹਥਿਆਰ ਜਿਹੜਾ ਚੱਕਣਾ, ਉਹ ਜਿਹੜੇ ਜਿਵੇਂ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਕਿਹਾ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਜ਼ਫਰਨਾਮਾ ਲਿਖਿਆ ਹੈ, ਇਹਨੂੰ ਗੁਰੂ ਗੁਰੂ ਕਹਿ ਰਿਹਾ, ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮਾ ਲਿਖਿਆ ਸੀ ਔਰੰਗਜ਼ੇਬ ਨੂੰ, ਉਹ ਚਿੱਠੀ ਲਿਖੀ ਜਿਹੜੀ, ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ, ਮੇਰੇ ਪਿਤਾ ਜੀ ਉਹ ਸੁਣਾਉਂਦੇ ਹੁੰਦੇ ਸੀ, ਚੁੰਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ, ਇਹ ਹੈਗੀ ਹੈ ਫਾਰਸੀ ਦੇ ਵਿੱਚ, ਚੁੰਕਾਰ ਅਜ਼ ਹਮਾ ਚੁੰਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬੁਰਦਨ ਬਾ ਸ਼ਮਸ਼ੀਰ ਦਸਤ। ਵੀ ਜਦੋਂ ਸਿਰ ਤੋਂ ਪਾਣੀ ਨਿਕਲ ਜਾਏ, ਜਦੋਂ ਇੰਨੀ ਤਸ਼ੱਦਦ ਵੱਧ ਜਾਏ, ਫਿਰ ਉਹ ਕਹਿੰਦੇ ਤਲਵਾਰ ਚੱਕਣਾ ਜਾਇਜ਼ ਹੈਗਾ। ਤਾਂ ਤਲਵਾਰ ਇਹਨਾਂ ਚੱਕੀ ਗੁਰੂ ਹਰਗੋਬਿੰਦ ਸਾਹਿਬ ਨੇ, ਉਹੀ ਗੁਰੂ ਗੋਬਿੰਦ ਸਿੰਘ ਦਾ ਹੀ ਰੂਪ, ਤੇ ਇਹ ਇਹਨਾਂ ਨੇ ਤਾਂ ਚੱਕੀ ਸੀ। ਤੇ ਇਹਨਾਂ ਦਾ ਬੜਾ ਬਹੁਤ ਸੁੰਦਰ ਜੀਵਨ ਇਹਨਾਂ ਨੇ ਜੀਆ। ਤੇ ਇਹ ਇਹੀ ਹੈ, ਜੇ ਇਹਨਾਂ ਦੇ ਜੀਵਨ ਦੇ ਬਾਰੇ ਕੁਝ ਹੋਰ ਕਿਸੇ ਨੂੰ ਕੁਝ ਪਤਾ ਹੋਵੇ ਤਾਂ ਆਪਾਂ ਤੁਸੀਂ ਇਹ ਸ਼ੇਅਰ ਕਰ ਸਕਦੇ ਹੋ, ਠੀਕ ਹੈ।
ਠੀਕ ਹੈ, ਤੇ ਇਹ ਇਹਨਾਂ ਦਾ
ਬਿਲਕੁਲ ਠੀਕ ਹੈ ਜੀ।
ਜੈ ਹੋ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੂੰ, ਅਮ, ਅਹ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਹੈ। ਤੇ ਇਹਨਾਂ ਦੇ ਪਿਤਾ ਸ਼੍ਰੀ, ਮੇਰਾ ਇਹ ਮਨ ਕਰ ਰਿਹਾ ਆਪਾਂ ਸਾਰੇ ਮਿਲ ਕੇ ਇੱਕ ਲਾਈਨ ਮੈਂ ਬੋਲਦਾ ਜੀ, ਇੱਕ ਤੁਸੀਂ ਬੋਲੋ ਨਾ। ਮੇਰਾ ਮਨ ਹੈ ਇਹਨਾਂ ਦੇ ਬੜੇ ਹੀ ਸੁ- ਗੁਰੂ ਅਰਜਨ ਦੇਵ ਜੀ ਨੂੰ ਤਾਂ ਮਤਲਬ ਕਿ ਮੈਂ ਉਹਨਾਂ ਦਾ ਦੀਵਾਨਗੀ ਹੈ, ਮੈਨੂੰ ਮੈਂ ਬੜਾ ਉਹਨਾਂ ਦਾ ਭਾਰੀ ਐਡਮਾਇਰਰ ਹਾਂ। ਮੈਨੂੰ ਗੁਰੂ ਅਰਜਨ ਦੇਵ ਜੀ ਦੇ ਸ਼ਬਦ, ਸਾਰੀ ਬਾਣੀ, ਸੁਖਮਨੀ ਸਾਹਿਬ ਕਮਾਲ ਕੀਤੀ ਹੋਈ ਹੈ। ਮੋਰ ਦੈਨ ਪੰਜਾਹ ਪਰਸੈਂਟ ਉਹਨਾਂ ਦੀ ਬਾਣੀ ਹੈ ਇਹਨਾਂ ਦੇ ਪਿਤਾ ਸ਼੍ਰੀ ਦੀ। ਤੇ ਉਹਦੇ ਵਿੱਚ ਜਿਹੜਾ ਇੱਕ ਹੈ ਵੀ ਆਹ ਬੜਾ ਹੀ ਸੁੰਦਰ, ਜਿਹੜਾ ਆਪਾਂ ਰੋਜ਼ ਆਪਾਂ ਕਹਿੰਦੇ ਆ ਨਾ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਇਹ ਪੜ੍ਹਦੇ ਹਾਂ ਕੁਇਕਲੀ, ਆਪਾਂ ਕੋਸ਼ਿਸ਼ ਕਰਦੇ ਹਾਂ ਪੜ੍ਹਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ।
ਚਰਨ ਕਮਲ ਤੇਰੇ ਧੋਏ ਧੋਏ ਪੀਵਾਂ ਮੇਰੇ ਸਤਿਗੁਰ ਦੀਨ ਦਇਆਲਾ।
ਹਾਂ,
ਚਰਨ ਕਮਲ ਤੇਰੇ ਧੋਏ ਧੋਏ ਪੀਵਾਂ ਮੇਰੇ
ਚਰਨ ਕਮਲ ਤੇਰੇ ਧੋਏ ਧੋਏ ਪੀਵਾਂ ਸਤਿਗੁਰ ਦੀਨ ਦਿਆਲਾ।
ਸਤਿਗੁਰ ਦੀਨ ਦਇਆਲਾ। ਚਰਨ ਕਮਲ ਤੇਰੇ ਧੋਏ
ਚਰਨ ਕਮਲ ਤੇਰੇ
ਦੋਏ ਪੀਵਾਂ ਮੇਰੇ
ਪੀਵਾਂ ਮੇਰੇ
ਪੀਵਾਂ ਤੇਰਾ
ਸਤਿਗੁਰ ਦੀਨ ਦਇਆਲਾ।
ਸਤਿਗੁਰ ਦੀਨ ਦਇਆਲਾ।
ਚਰਨ ਕਮਲ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣੈ ਹਾਰਾ।
ਪਰਮੇਸ਼ਰ ਸਤਿਗੁਰ
ਪਾਰ ਬ੍ਰਹਮ
ਪਾਰੇ ਬ੍ਰਹਮ
ਪਰਮੇਸ਼ਰ ਸਤਿਗੁਰ
ਪਰਮੇਸ਼ਰ ਸਤ
ਗੁਰ
ਆਪੇ
ਆਪੇ
ਤੇ
ਕਰਣੈ ਹਾਰਾ।
ਕਰਨੀ ਹਾਰਾ।
ਰਾ
ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ।
ਚਰਨ ਧੂੜ ਤੇਰੀ ਸੇਵਕ ਮੰਗੈ,
ਆ ਚਰਨ ਧੂੜ ਤੇਰੀ ਮੰਗੇ ਤੇ ਚਰਨੋਂ ਕੋ ਬਲਿਹਾਰਾ।
ਤੇਰੇ ਦਰਸ਼ਨ ਕਉ ਬਲਿਹਾਰਾ।
ਚਰਨ ਕਮਲ ਤੇਰੇ ਧੋਏ ਧੋਏ
ਕਮਲ ਤੇਰੇ ਤੋਏ ਤੋਏ ਪੀਵਾਂ
ਸਤਿਗੁਰ ਦੀਨ ਦਇਆਲਾ।
ਤੇ ਦੀਨ ਦਿਆਲਾ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ।
ਚਰਨ ਕਾ ਪੀਵਾਂ ਆਲਾ
ਸਿਮਰ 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 ਨਾਮ
ਸਿਮਰ
ਸਿਮਰ
ਜੀਵਾ, ਤਨ ਮਨ ਹੋਏ
ਤਨ ਮਨ ਨਿਹਾਲਾ।
ਹੋਏ ਨਿਹਾਲਾ।
ਨਿਹਾਲਾ।
ਤਨ ਮਨ ਹੋਏ ਨਿਹਾਲਾ।
ਹੋਏ ਨਿਹਾਲਾ।
ਚਰਨ ਕਮਲ ਤੇਰੇ ਧੋਏ ਧੋਏ ਪੀਵਾਂ
ਕਮਲ ਪੀਵਾਂ
ਸਤਿਗੁਰ ਦੀਨ ਦਇਆਲਾ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੈ ਤਿਉ
ਰਹੀਐ।
ਮੇਰੇ ਰਾਮ ਰਾਏ, ਮੇਰੇ ਰਾਮ
ਰਾਮ ਰਾਏ,
ਜਿਉ ਰਾਖੈ ਤਿਉ ਰਹੀਐ। ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਤੁਧ ਭਾਵੈ ਤਾਂ ਨਾਮ ਜਪਾਵੈ, ਤੇਰਾ ਦਿੱਤਾ ਲਹੀਐ।
ਸੁਖ ਤੇਰਾ
ਸੁਖ ਤੇਰਾ ਦਿੱਤਾ ਲਹੀਐ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ ਮੇਰੇ ਸਤਿਗੁਰ ਦੀਨ ਦਇਆਲਾ।
ਚਰਨ ਕਮਲ ਤੇਰੇ ਧੋਏ
ਧੋਏ ਪੀਵਾਂ ਮੇਰੇ ਗੁਰ ਦੀਨ ਦਇਆਲਾ।
ਮੇਰੇ
ਸਿਮਰ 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 ਨਾਮ ਜੀਵਾ, ਤਨ
ਮਨ ਹੋਏ ਨਿਹਾਲਾ।
ਸਿਮਰ ਸਿਮਰ
ਸਿਮਰ ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਤਨ ਮਨ ਹੋਏ ਨਿਹਾਲਾ। ਚਰਨ
ਕਮਲ
ਕਮਲ ਤੇਰੇ
ਧੋਏ ਧੋਏ ਪੀਵਾਂ ਮੇਰੇ ਸਤਿਗੁਰ ਦੀਨ ਦਇਆਲਾ।
ਮੇਰੇ ਚਰਨ ਕਮਲ ਤੇਰੇ ਧੋਏ ਧੋਏ ਪੀਵਾਂ ਮੇਰੇ
ਸਤਿਗੁਰ ਦੀਨ ਦਇਆਲਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ।
ਮੁਕਤ
ਮੁਕਤ ਮੁਕਤ
ਜੁਗਤ ਤੇਰੀ ਸੇਵਾ ਜਿਸ ਤੂੰ ਆਪ
ਜਿਸ ਤੂੰ ਆਪ ਆਏ।
ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ।
ਤਹਾਂ
ਮੁਕਤ ਤਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਚਰਨ ਕਮਲ
ਕਮਲ ਤੇਰੇ ਤੋਏ ਮੇਰੇ
ਤੋਏ ਤੋਏ ਪੀਵਾ ਮੇਰੇ, ਸਤਿਗੁਰ ਦੀਨ
ਦਇਆਲਾ। ਚਰਨ ਕਮਲ ਤੇਰੇ ਤੋਏ
ਤੋਏ ਤੋਏ ਪੀਵਾ ਮੇਰੇ, ਸਤਿਗੁਰ ਦੀਨ।
ਮੇਰੇ ਸਤਿਗੁਰ ਦੀਨ ਦਿਆਲਾ।
ਕੁਰਬਾਨ ਜਾਈ ਉਸ ਵੇਲਾ ਸੁਹਾਵੇ, ਜਿਤ ਤੁਮਰੈ ਦੁਆਰੈ ਆਇਆ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੈ
ਆਇਆ।
ਨਾਨਕ ਕੋ ਪ੍ਰਭ ਭਇ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਨਾਨਕ ਕੋ ਪ੍ਰਭ ਭਇ ਕਿਰਪਾਲਾ, ਸਤਿਗੁਰ ਪੂਰਾ ਪਾਇਆ।
ਸਤਿਗੁਰ ਪੂਰਾ ਪਾਇਆ। ਚਰਨ ਕਮਲ
ਕਮਲ ਤੇਰੇ
ਤੋਏ ਤੋਏ ਪੀਵਾ ਮੇਰੇ, ਸਤਿਗੁਰ ਦੀਨ
ਦਇਆਲਾ।
ਚਰਨ ਕਮਲ ਤੇਰੇ ਤੋਏ ਤੋਏ ਪੀਵਾ ਮੇਰੇ, ਸਤਿਗੁਰ ਦੀਨ
ਤੋਏ ਮੇਰੇ ਸਤਿਗੁਰ
ਦਇਆਲਾ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ।
ਨਿਹਾਲਾ। ਤਨ ਮਨ ਹੋਏ
ਹੋਏ ਨਿਹਾਲਾ।
ਚਰਨ
ਕਮਲ
ਕਮਲ ਤੇਰੇ ਧੋਇ ਧੋਇ ਪੀਵਾਂ ਮੇਰੇ।
ਧੋਇ
ਸਤਿਗੁਰ ਦੀਨ ਦਿਆਲਾ,
ਚਰਨ ਕਮਲ
ਕਮਲ ਕਮਲ ਤੇਰੇ ਧੋਇ ਧੋਇ ਪੀਵਾਂ ਮੇਰੇ।
ਧੋਇ ਪੀਵਾਂ ਗੁਰ ਦੀਨ ਦਿਆਲਾ।
ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ ਜੀ।
ਕੀ ਫਤਿਹ।